ludhiana ਦੇ ਪ੍ਰੇਮ ਵਿਹਾਰ ਕਲੋਨੀ, ਵਾਰਡ ਨੰਬਰ ਤਿਰਾਨਵੇਂ, ਗਲੀ ਨੰਬਰ ਇੱਕ, ਹੈਬੋਵਾਲ ਕਲਾਂ ਵਿੱਚ ਭਗਤਾਂ ਦੇ ਸਹਿਯੋਗ ਦੇ ਨਾਲ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੇ ਪਾਵਨ ਉਪਲਕਸ਼ ਦੇ ਵਿੱਚ ਭਗਵਤ ਗੀਤਾ ਰਖਵਾਈ ਗਈ ਹੈ ਅਤੇ ਉੱਥੇ ਇਸ ਮੌਕੇ ਭਗਤਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਗਿਆ ਕਿ ਇਹ ਭਗਵਤ ਗੀਤਾ ਉਹਨਾਂ ਦੇ ਇਲਾਕੇ ਦੇ ਵਿੱਚ ਪਹਿਲੀ ਵਾਰ ਰਖਵਾਈ ਗਈ ਹੈ। ਇਹ ਭਗਵਤ ਗੀਤਾ ਅੱਠ ਜਨਵਰੀ ਦੋ ਹਜ਼ਾਰ ਪੱਚੀ ਤੋਂ ਸ਼ੁਰੂ ਕੀਤੀ ਗਈ ਅਤੇ ਚੌਦਾਂ ਜਨਵਰੀ ਦੋ ਹਜ਼ਾਰ ਪੱਚੀ ਤੱਕ ਇਹ ਭਗਵਤ ਗੀਤਾ ਚੱਲੇਗੀ ਅਤੇ ਪੰਦਰਾਂ ਤਰੀਕ ਨੂੰ ਇਸ ਦੀ ਸਮਾਪਤੀ ਕੀਤੀ ਜਾਵੇਗੀ। ਉੱਥੇ ਹੀ ਸਮਾਪਤੀ ਵਾਲੇ ਦਿਨ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਭਗਤਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇਸ ਸੰਬੰਧੀ ਹੋਰ ਕੀ ਗੱਲਬਾਤ ਕੀਤੀ।
ਸਰ ਜੀ, ਮੇਰਾ ਨਾਮ ਸੰਜੀਵ ਕੁਮਾਰ ਹੈ ਜੀ।
ਜੀ ਸਰ, ਅੱਜ ਆਹ ਜਿਹੜੀ ਭਗਵਤ ਗੀਤਾ ਦਾ ਕਿੱਥੇ ਰਖਾਈ ਗਈ ਹੈ ਔਰ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਰਹੇਗਾ?
ਅ, ਸਰ ਜੀ, ਇਹ ਜਿਹੜੀ ਭਗਵਤ ਗੀਤਾ, ਸ਼੍ਰੀ ਭਗਵਤ ਗੀਤਾ ਜੀ, ਇਹ ਪ੍ਰੇਮ ਵਿਹਾਰ ਕਲੋਨੀ ਵਾਰਡ ਨੰਬਰ ਤਿਰਾਨਵੇਂ ਦੇ ਵਿੱਚ ਗਲੀ ਨੰਬਰ ਇੱਕ ਹੈਬੋਵਾਲ ਕਲਾਂ ਦੇ ਵਿੱਚ ਇਹ ਕਰਵਾਇਆ ਜਾ ਰਿਹਾ ਹੈ।
ਜੀ ਸਰ।
ਪਹਿਲੀ ਵਾਰ ਅ, ਇਸ ਇਲਾਕੇ ਦੇ ਵਿੱਚ ਇਹ ਪਹਿਲੀ ਵਾਰ ਆਪਾਂ ਇਹ ਕਰਵਾ ਰਹੇ ਹਾਂ ਜੀ ਭਗਵਤ ਗੀਤਾ ਦਾ ਜਾਪ ਜਿਹੜਾ ਹੋ ਰਿਹਾ। ਇਹ ਅੱਠ ਤਰੀਕ ਤੋਂ ਸ਼ੁਰੂ ਕੀਤਾ ਹੈ ਔਰ ਇਹ ਚੌਦਾਂ ਤੱਕ ਚੱਲਣਾ ਜੀ ਜਾਪ। ਉਸ ਤੋਂ ਬਾਅਦ ਪੰਦਰਾਂ ਤਰੀਕ ਨੂੰ ਇਹਦੀ ਸਮਾਪਤੀ ਹੋਊਗੀ ਸਵੇਰ ਨੂੰ ਜੀ। ਤੇ ਸਾਰੀ ਸਾਰੇ ਅ, ਇਲਾਕਾ ਨਿਵਾਸੀਆਂ ਨੂੰ ਇੱਕ ਬੇਨਤੀ ਹੈ ਮੇਰੇ ਵੱਲੋਂ ਕਿ ਜਿਹੜਾ ਇਹ ਭਗਵਤ ਗੀਤਾ ਜਾਪ ਹੋ ਰਿਹਾ ਪੰਦਰਾਂ ਤਰੀਕ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਖੁੱਲ੍ਹਾ ਨਿਯੋਤਾ ਹੈ, ਆ ਕੇ ਤੁਸੀਂ ਕੋਈ ਪੂਜਾ ਪਾਠ ਕਰਾਉਣੀ ਚਾਹੁੰਦੇ ਹੋ। ਰੋਜ਼ ਪੂਜਾ ਪਾਠ ਅਲੱਗ-ਅਲੱਗ ਫੈਮਿਲੀ ਦੇ ਵਿੱਚੋਂ ਹੁੰਦੀ ਹੈ, ਕੋਈ ਵੀ ਆ ਕੇ ਪੂਜਾ ਪਾਠ ਕਰਾ ਸਕਦਾ, ਕਿਸੇ ਨੂੰ ਕੋਈ ਬੰਦਿਸ਼ ਨਹੀਂ, ਕਿਸੇ ਨੂੰ ਕਿਸੇ ਤਰੀਕੇ ਦੀ ਕੋਈ ਉਹ ਨਹੀਂ ਹੈ। ਔਰ ਪੰਦਰਾਂ ਤਰੀਕ ਨੂੰ ਬਹੁਤ ਵੱਡਾ ਸਾਰਿਆਂ ਨੂੰ ਭੰਡਾਰਾ ਕੀਤਾ ਜਾਊਗਾ ਤੇ ਸਾਰਿਆਂ ਨੂੰ ਭੰਡਾਰੇ ਵਾਸਤੇ ਖੁੱਲ੍ਹਾ ਨਿਯੋਤਾ ਸਾਡੇ ਸਾਰੇ ਮੁਹੱਲਿਆਂ ਵੱਲੋਂ।
ਸਮਾਂ ਕੀ ਰਹੇਗਾ ਜੀ?
ਜਿਹੜਾ ਭੰਡਾਰੇ ਦਾ ਸਮਾਂ ਜੀ, ਉਹ ਦੁਪਹਿਰ ਨੂੰ ਇੱਕ ਵਜੇ ਦਾ ਰਹੇਗਾ ਜੀ। ਸਵੇਰੇ ਜਿਹੜੀ ਹੈਗੀ ਅੱਠ ਵਜੇ ਸਵੇਰੇ ਇੱਥੇ ਹਵਨ ਸ਼ੁਰੂ ਕੀਤਾ ਜਾਏਗਾ ਜੀ। ਪੰਦਰਾਂ ਤਰੀਕ ਨੂੰ ਅੱਠ ਵਜੇ ਤੋਂ ਲੈ ਕੇ ਦਸ ਵਜੇ ਤੱਕ ਇਹ ਹਵਨ ਦਾ ਸ- ਅ, ਚੱਲੇਗਾ ਜੀ ਸਾਰਾ। ਆ ਦਸ ਵਜੇ ਤੋਂ ਬਾਅਦ ਅ, ਬਾਰਾਂ ਵਜੇ ਤੋਂ ਅ, ਭੰਡਾਰਾ ਸ਼ੁਰੂ ਕਰ ਦਿੱਤਾ ਜਾਵੇਗਾ, ਜਿਹੜਾ ਦੋ ਤੋਂ ਤਿੰਨ ਵਜੇ ਤੱਕ ਚੱਲੇਗਾ ਜੀ ਭੰਡਾਰਾ। ਖੁੱਲ੍ਹਾ ਨਿਯੋਤਾ ਸਾਰਿਆਂ ਨੂੰ ਜੀ।
ਭਗਵਤ ਗੀਤਾ ਜਿਹੜੀ ਸ਼ੁਰੂ ਕਰਦੇ ਹਾਂ ਆਪਾਂ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲਦੀ?
ਇਹਦਾ ਸਮੇਂ ਹੈ ਜੀ, ਅ, ਇਹਦਾ ਜੀ ਅੱਠ ਤਰੀਕ ਤੋਂ ਸ਼ੁਰੂ ਕਰਕੇ ਇਹਨੂੰ ਆਪਾਂ ਚੌਦਾਂ ਤਰੀਕ ਦੀ ਸਮਾਪਤੀ ਹੈ ਭਗਵਦ ਗੀਤਾ ਦੀ। ਔਰ ਇਹਦਾ ਜਿਹੜਾ ਸਮੇਂ ਹੈਗਾ, ਸਮੇਂ ਤਿੰਨ ਤੋਂ ਸੱਤ ਵਜੇ ਦਾ ਸ਼ਾਮ ਦਾ ਰੱਖਿਆ ਗਿਆ ਜੀ। ਹਾਂਜੀ।
ਤੇ ਭਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਭਗਤਾਂ ਨੂੰ ਇਹ ਮੈਸੇਜ ਹੈ ਜੀ, ਤੁਸੀਂ ਅ, ਆਪਣੇ ਦੇਖੋ ਸਮਾਜ ਵਿੱਚ ਆਪਾਂ ਸਾਰੇ ਕੰਮਕਾਰ ਸਾਰੀ ਜ਼ਿੰਦਗੀ ਚੱਲਦੇ ਹੀ ਰਹਿਣੇ ਆ ਤੇ ਸਾਰਿਆਂ ਨੂੰ ਇੱਕ ਇਹ ਬੇਨਤੀ ਮੇਰੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਸਮਾਂ ਕੱਢ ਕੇ ਪਰਮਾਤਮਾ ਦੇ ਨਾਲ ਲੱਗੋ, ਆ ਕੇ ਇਸ ਭਗਵਦ ਗੀਤਾ ਦਾ ਆਨੰਦ ਉਠਾਇਆ ਜਾਏ।
ਠੀਕ ਹੈ।
ਕਹਿੰਦਾ ਵੀਰ ਬਜਰੰਗੇ।
ਹਰ ਹਰ ਮਹਾਦੇਵ, ਜੈ ਸ਼੍ਰੀ ਰਾਧੇ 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 ਰਾਧੇ।
ਸੁਨੀਤਾ ਰਾਣੀ।
ਜੀ, ਕਿਹੜੀ ਜਗ੍ਹਾ ਭਗਵਤ ਗੀਤਾ ਹੋ ਰਹੀ ਹੈ ਜੀ?
ਪ੍ਰੇਮ ਵਿਹਾਰ, ਗਲੀ ਨੰਬਰ ਇੱਕ, ਵਾਰਡ ਨੰਬਰ ਤਿਰਾਨਵੇਂ ਤਿਰਾਨਵੇਂ ਵਿੱਚ।
ਜੀ, ਸਮੇਂ ਕੀ ਹੈ ਔਰ ਕਿੰਨੀ ਤੋਂ ਕਿੰਨੀ ਤਰੀਕ ਤੱਕ ਹੈ?
ਇਹ ਜੀ ਤਿੰਨ ਤੋਂ ਸੱਤ ਵਜੇ ਤੱਕ ਕਥਾ ਕੀਤੀ ਜਾਂਦੀ ਹੈ ਤੇ ਇਹ ਕਥਾ ਕੱਲ੍ਹ ਤੋਂ ਸਟਾਰਟ ਹੋਈ ਹੈ ਤੇ ਚੌਦਾਂ ਤਰੀਕ ਨੂੰ ਇਸ ਦੀ ਸਮਾਪਤੀ ਹੋਏਗੀ ਤੇ ਪੰਦਰਾਂ ਤਰੀਕ ਨੂੰ ਅ, ਆਪਾਂ ਭੰਡਾਰਾ ਰੱਖਿਆ ਹੈ ਤੇ ਔਰਤਾਂ ਨੂੰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਆ ਕੇ ਇੱਥੇ ਕਥਾ ਦੇ ਵਿੱਚ ਬੈਠਣ, ਤਾਂ ਜੋ ਸਾਰੇ ਆਨੰਦ ਮਾਣਨ ਇਸ ਪਾਠ ਦਾ।
ਜੀ। ਜੀ। ਜੀ।
ਨਵਿਆ।
ਜੀ, ਜਿਹੜੀ ਕਥਾ ਹੋ ਰਹੀ, ਕਿੱਥੇ ਹੋ ਰਹੀ ਹੈ?
ਇਹ ਅ, ਅ, ਪ੍ਰੇਮ ਵਿਹਾਰ ਕਲੋਨੀ 'ਚ ਗਲੀ ਨੰਬਰ ਇੱਕ, ਵਾਰਡ ਨੰਬਰ ਤਿਰਾਨਵੇਂ 'ਚ ਇਹ ਕਥਾ ਹੋ ਰਹੀ ਹੈ। ਅੱਠ ਤਰੀਕ ਨੂੰ ਇਹ ਕਥਾ ਸ਼ੁਰੂ ਹੋਈ ਹੈ, ਚੌਦਾਂ ਤਰੀਕ ਤੱਕ ਇਹ ਕਥਾ ਚੱਲੇਗੀ।
ਜੀ।
ਤਿੰਨ ਤੋਂ ਸੱਤ ਇਹਦਾ ਸਮਾਂ ਹੈਗਾ, ਉਦੋਂ ਤੱਕ ਇਹ ਕਥਾ ਚੱਲੇਗੀ ਤੇ ਪੰਦਰਾਂ ਤਰੀਕ ਨੂੰ ਇਹਦਾ ਭੰਡਾਰਾ ਹੈਗਾ, ਇਹਦੀ ਸਮਾਪਤੀ ਹੋਏਗੀ। ਤੇ ਸਾਰੇ ਅ, ਸੰਗਤਾਂ ਸੰਗਤਾਂ ਨੂੰ ਇਹੀ ਬੇਨਤੀ ਹੈ ਕਿ ਇਸ ਕਥਾ ਵਿੱਚ ਵੱਧ ਤੋਂ ਵੱਧ ਆਓ, ਆਨੰਦ ਲਵੋ ਤੇ ਕਥਾ ਸੁਣ ਕੇ ਜਾਓ ਤੇ ਮ- ਅ, ਲੰਗਰ ਖਾ ਕੇ ਜਾਓ। ਰਾਧੇ ਰਾਧੇ।